ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ ਤੇ ਮੈਂ ਤੁਹਾਡਾ ਹਰਮਨ ਪਿਆਰਾ Jugraj Sidhu। ਤੇ ਅੱਜ ਦਾ ਬਲੌਗ ਲੈ ਕੇ ਆ ਗਏ ਆਪਾਂ। ਪੂਰਾ ਸਮੁੰਦਰ ਹੀ ਬਣਿਆ ਪਿਆ, ਨਦੀ ਕਾਦੀ ਛੱਲਾਂ ਆਉਂਦੀਆਂ ਪੂਰੀਆਂ, ਹਵਾ ਬਹੁਤ ਚੱਲਣ ਦੀ ਹੈ। ਤੇ ਬੰਦੇ ਅੱਜ ਕੋਈ ਜੈਕਟਾਂ ਨਹੀਂ ਪਾ ਕੇ ਆਏ ਤੇ ਅੱਗ ਭਾਲਦੇ ਆ। ਕਿਆ ਚਾਹੀਏ ਆਗ? ਇਹ ਤੇ ਪਾਣੀ ਵਿੱਚ ਘੁਸ ਜਾਣਾ, ਠੰਡੀ ਨਹੀਂ ਲੱਗੇਗੀ। ਬੜੇ ਦਿਨਾਂ ਬਾਅਦ ਅੱਜ ਠੰਡ ਪਈ ਕਿਤੇ ਜਾ ਕੇ, ਉਹ ਵੀ ਹਵਾ ਚੱਲਣ ਕਰਕੇ। ਤੇ ਪਾਣੀ ਦੇ ਕੰਢੇ ਆ ਠੰਡੀ ਹਵਾ ਆਉਂਦੀ ਆ। ਤੇ ਆਪਾਂ ਰਾਤੀ ਕਰਕੇ ਗਏ ਤਿੰਨ ਗਾਡਰ, ਤੇ ਅੱਜ ਦੇਖਦੇ ਆ ਕਿੰਨੇ ਗਾਡਰ ਹੁੰਦੇ ਆ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ। ਤੇ ਆਪਾਂ ਵੀ ਖੋਲਦੇ ਹਾਂ ਸਲਿੰਗ, ਸਲਿੰਗ ਖੋਲ ਕੇ ਫਿਰ ਮਿਲਦੇ ਆ ਤੁਹਾਨੂੰ। ਉਧਰ ਮੁੰਡੇ ਖਲੋਤੇ ਗਾਡਰ ਵੇਖਦੇ ਤੇ ਗਾਡਰ ਪੂਰਾ ਸਿਰ ਤੇ ਉੱਤੋਂ ਦੀ ਜਾਣ ਦਿਆ, ਕੋਈ ਮਾੜੀ ਨੋਕ ਝੋਕ ਹੋ ਗਈ ਤੇ ਗਿਆ। ਨਾ ਕਰ ਮੁਲਾਕਾਤ ਦੀਆਂ ਨੀਆਂ ਵੇ ਗੱਲ ਅਜੇ ਹੋਈ ਹੋਈ ਆ। ਭੱਜੇ ਭੱਜੇ ਉਧਰ, ਉਹ ਮੇਰਾ ਮਾੜੀ ਜਿਹੀ ਟੱਕਰ ਵੱਜੀ ਤਾਂ। ਕੰਮ ਚੱਲਦਾ ਜ਼ੋਰਾਂ ਸ਼ੋਰਾਂ ਨਾਲ। ਤੇ ਉਧਰ ਡੀਜ਼ਲ ਵਾਲੀ ਗੱਡੀ ਆ ਗਈ, ਡੀਜ਼ਲ ਪਵਾਉਂਦਾ ਕਰੇਨਾ ਚ। ਇਧਰ ਹੈ ਟ੍ਰੇਨਾਂ ਸਰੀਏ ਚਾੜਨ ਦਾ। ਹਵਾ ਬਹੁਤ ਚੱਲਦੀ, ਕੰਮ ਮਾਹੌਲੋਂ ਮਾਲ ਹੋਇਆ ਪਿਆ।
ਤੂੰ ਕਹਾਂ ਤੱਕ ਭੇਜੀ ਚਾਇਆ?
ਹਾਂਜੀ ਮਿੱਤਰੋ, ਅੱਜ ਆਪਾਂ ਇੱਕ ਗੱਲ ਕਰਨ ਲੱਗੇ ਤੁਹਾਡੇ ਨਾਲ ਬਹੁਤ ਹੀ ਘੈਂਟ। ਤੇ ਆਹ ਬੰਦੇ ਦੀ ਸ਼ਕਲ ਦੀਂਹਦੀ ਤੁਹਾਨੂੰ? ਠਾਂ ਹੋਇਓ ਮਾੜਾ ਜਿਹਾ। ਇਹ ਬੰਦੇ ਦੀ ਸ਼ਕਲ ਦੀਂਹਦੀ ਤੁਹਾਨੂੰ? ਇਹ ਬੰਦਾ ਰਾਤ ਨੂੰ ਕਈ ਵਾਰ ਉੱਠ ਪੈਂਦਾ। ਇਹਦੇ ਸੁਪਨਿਆਂ 'ਚ ਰਾਤ ਨੂੰ ਕਰੇਨ ਆਈ ਜਾਂਦੀ ਰਹਿੰਦੀ, ਰਾਤ ਨੂੰ ਕਰੀ ਜਾਂਦਾ ਰਹਿੰਦਾ ਬੂਮ ਅਪ ਕਰੋ, ਬੂਮ ਅਪ ਕਰੋ। ਕਦੇ ਮੈਨੂੰ ਕਹਿੰਦਾ ਰਹਿੰਦਾ ਆਉਂਦੇ ਭਾਈ, ਆਉਂਦੇ ਭਾਈ, ਰਾਤ ਨੂੰ ਬਾਰਾਂ ਇੱਕ ਵਜੇ। ਦੱਸ ਕੀ ਹੁੰਦਾ ਤੈਨੂੰ?
ਪਤਾ ਨੀ ਕੀ ਹੁੰਦਾ ਇਹਨੂੰ।
ਕੋਸ਼ਿਸ਼ ਹੋਣੀ ਸੁਪਨੇ 'ਚ ਕਰ,
ਕਰੇਨ ਆ ਗਈ ਸੁਪਨੇ ਵਿੱਚ।
ਹਾਸੇ ਵਾਲੀ ਗੱਲ ਆ। ਤੇ ਇਹਦੇ ਸੁਪਨੇ 'ਚ ਹੀ ਕਰੇਨ ਤੁਰੀ ਫਿਰਦੀ ਰਹਿੰਦੀ ਰਾਤ ਨੂੰ, ਰਾਤ ਨੂੰ ਹੀ।
ਬਾਰਾਂ ਵਜੇ।
ਤੇ ਰਾਤ ਬਾਰਾਂ ਵਜੇ, ਸਾਢੇ ਬਾਰਾਂ ਵਜੇ ਦਾ ਟਾਈਮ, ਤੇ ਮੈਨੂੰ ਕਿਹਾ, ਮੈਂ ਕਿਹਾ ਉੱਠ ਪਾ। ਕਹਿੰਦਾ ਕਹਿੰਦਾ ਭਾਜੀ ਮੈਂ ਜਾਗਦਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਜਾ ਫਿਰ ਨਹਾ ਗਿਆ। ਹਾਂ ਭਾਜੀ, ਕਹਿੰਦਾ ਚੱਲਿਆ। ਜਦੋਂ ਸਾਲਾ ਪਏ ਸਾਢੇ ਬਾਰਾਂ ਦਾ ਟਾਈਮ, ਨਹਾਉਣ ਤੁਰ ਪਿਆ। ਇਹ ਬੰਦਾ ਏਦਾਂ ਦਾ ਹੈਂ। ਇਹ ਬੰਦੇ ਬਾਰੇ ਕੁਛ ਤੁਹਾਨੂੰ ਅੱਜ ਹੋਰ ਗੱਲਾਂ ਵੀ ਦੱਸੀਆਂ ਜਾਣਗੀਆਂ, ਤੇ ਉਹ ਆਪਾਂ ਕਲਿੱਪ ਕੱਟ ਕੇ ਬਣਾਉਣੇ। ਪਹਿਲਾਂ ਦੇਖ ਲਈਏ ਇਹਦੇ 'ਚ ਇਹਦਾ ਮੂੰਹ ਆਇਆ ਕਿ ਨਹੀਂ ਆਇਆ।
ਗਾਡਰ ਤੇ ਗਾਡਰ ਆਉਂਦੇ ਨੇ ਅੱਜ। ਦੋ ਗਾਡਰ ਹੋ ਗਏ ਆ, ਤੀਜਾ ਰੈਡੀ ਹੈ ਤੇ ਕਰੇਨਾਂ ਲੱਗੀਆਂ ਤੇ ਮਾਹੌਲ ਗਰਮ ਆ। ਤੇ ਉਹ ਉਧਰੋਂ ਰੇਤਾ ਭਰ ਭਰ ਕੇ ਲਿਆਉਂਦੇ ਆ ਤੇ ਇੱਥੇ ਸਾਈਡ ਤੇ ਪਾਉਂਦੇ ਆ। ਤੇ ਇੱਧਰ ਪਾਣੀ ਆ ਤੇ ਪਾਣੀ ਦੇ ਵਿੱਚ ਮਧਾਣੀ ਆ ਤੇ ਉਹ ਉਧਰੋਂ ਪਾਣੀ ਚੱਲਣ ਡਿਆ ਬਹੁਤ ਸਪੀਡ ਨਾਲ। ਉਹ ਬੰਦੇ ਬੈਠੇ ਆਪਣੇ। ਹਾਂਜੀ, ਠੀਕ ਹੈ। ਮੁੰਡਾ ਆ ਗਿਆ ਜਿਹੜਾ ਰਾਤ ਨੂੰ ਬੂਮ ਅਪ ਕਰਾਉਂਦਾ ਰਹਿੰਦਾ। ਇਦਾਂ ਹੀ ਕਰਦਿਆਂ ਕਰਾਉਂਦਿਆਂ ਸਾਰਾ ਦਿਨ ਲੰਘ ਜਾਂਦਾ ਏ ਮਿੱਤਰੋ। ਹਨੇਰਾ ਹੁੰਦਾ ਜਾਂਦਾ, ਹੁਣ ਲਾਈਟਾਂ ਜਗਦੀਆਂ ਜਾਂਦੀਆਂ, ਉਧਰ ਸਲੈਬ ਮੁੱਕੀ ਆਉਂਦੀ ਆ, ਪੁਲ ਤਿਆਰ ਹੁੰਦਾ ਜਾਂਦਾ। ਥੋੜੇ ਟਾਈਮ ਤੱਕ ਪੁਲ ਤਿਆਰ ਹੋ ਜਾਣਾ। ਉਧਰ ਨਦੀ 'ਚ ਅਜੇ ਵੀ ਮਿੱਟੀ ਪੁੱਟੀ ਜਾਂਦੇ।
ਯਾ ਮੈਂ ਕਿਹਾ ਕੱਪੜੇ
ਵਾਹ, ਇੱਕ ਗੱਲ ਮੈਨੂੰ ਮੁੰਡੇ ਦੀ ਬਹੁਤ ਵਧੀਆ ਲੱਗੀ, ਸਾਹਮਣੇ ਆ, ਸਾਹਮਣੇ ਆ, ਕਿ ਜਿਹੜਾ ਨੇ ਤੂੰ ਜੂੜਾ ਕਿਹਦੇ ਵੱਲ ਵੇਖ ਕੇ ਰੱਖਿਆ ਸਿਰ ਤੇ ਵਾਲ?
ਤੁਹਾਡਾ ਦੇਖ ਕੇ
ਮੇਰੇ ਵੱਲ ਦੇਖ ਕੇ ਕਿਉਂ? ਕੀ ਤੇਰੇ ਏਡਾ ਦਿਲ ਚ ਆਇਆ ਕਿ ਮੈਂ?
ਨਹੀਂ, ਸਰਦਾਰ ਸੋਹਣੇ ਲੱਗਦੇ, ਸਰਦਾਰ ਦੀ ਇੱਜ਼ਤ ਬਹੁਤ ਹੁੰਦੀ ਆ।
ਅੱਛਾ।
ਸਾਰੇ ਸਰਦਾਰ ਜੀ ਕਹਿ ਕੇ ਬੁਲਾਉਂਦੇ ਆ। ਜਿਹੜਾ ਮੋਨਾ ਹੁੰਦਾ ਉਹਨੂੰ ਕਹਿੰਦੇ ਓਏ ਇੱਧਰ ਆ।
ਅੱਛਾ। ਅੱਛਾ।
ਸਾਨੂੰ ਕਹਿੰਦੇ ਸਰਦਾਰ ਜੀ ਇੱਧਰ ਆਓ।
ਅੱਛਾ, ਠੀਕ ਹੈ, ਤਾਂ ਕਰਕੇ ਤੂੰ ਫਿਰ ਮੇਰੇ ਵੱਲ ਜੂੜਾ ਰੱਖ।
ਇਹ ਇੱਜ਼ਤ ਆ ਸਾਡੀ ਹੁਣ। ਤਾਂ ਇਹ ਸਰਦਾਰ ਬਣਿਆ ਮੈਂ ਦੁਬਾਰਾ।
ਠੀਕ ਹੈ, ਜੇ ਵਾਲ ਰੱਖ ਲੈਣਾ ਫਿਰ ਕਟਾਵੀਂ ਨਾ, ਨਿਭਾਵੀਂ ਫਿਰ।
ਹੁਣ ਨੀ ਕਟਾਉਣੇ, ਪੱਕੇ ਰੱਖੇ ਨਿਭਾਉਣੇ, ਹੁਣ ਨੀ ਕਟਾਉਣੇ ਕਦੇ ਵੀ।
ਠੀਕ ਹੈ। ਉਹ ਬੰਦੇ ਬਾਕੀ ਪਾਉਂਦੇ ਸਲਿੰਗ। ਇੱਕ ਗਾਡਰ ਹੋਰ ਕਰਨਾ, ਉਸ ਤੋਂ ਬਾਅਦ ਫਿਰ ਛੁੱਟੀ। ਫਿਰ ਚੱਲਦੇ ਆਂ ਰੂਮ 'ਚ, ਦੇਖਦੇ ਆਂ ਜਾ ਕੇ ਕੀ ਮਾਹੌਲ ਚੱਲ ਬਣਦਾ। ਆਹ ਸਮਝ ਲਾ ਜਿੰਨੇ ਇੱਧਰ ਆ ਓਏ, ਆਹ ਸਮਝ ਲਾ ਜਿੰਨੇ ਕਰੇਨ ਦੇ ਵਿੱਚ ਨੰਬਰ ਆਉਂਦੇ ਨਾ, ਜਿੰਨੇ ਨੰਬਰ ਲਿਖੇ ਇੱਕ ਦੋ, ਜਿਹੜੇ ਜੇ ਜੋ ਚੀਜ਼ ਆਉਂਦੀ, ਇੰਨੀ ਚੀਜ਼ ਦਿਮਾਗ 'ਚ ਰੱਖ ਕੇ ਨਾ, ਫਿਰ ਜਿੱਦਣ ਤੋਂ ਇੰਨੀ ਤੇਰੀ ਚੀਜ਼ ਦਿਮਾਗ 'ਚ ਆ ਗਈ, ਇਹ ਤੋਂ ਦੇਖੇ ਤੋਂ ਬਿਨਾਂ, ਇਹ ਨਹੀਂ ਵੀ ਦੇਖ ਕੇ, ਦੇਖੇ ਤੋਂ ਬਿਨਾਂ ਤੇਰੇ ਦਿਮਾਗ 'ਚ ਆ ਗਈ ਆਹ ਗੱਲ ਇਦਾਂ ਆ, ਇਦਾਂ ਇਦਾਂ ਹੀ, ਉਦਣ ਹੀ ਤੂੰ ਸਮਝ ਤਰੱਕੀ ਕਰੇਂਗਾ।
ਹਾਂਜੀ। ਹਾਂਜੀ,
ਇੰਨੀਆਂ ਵੇਲਾ ਇੰਨੀ ਚੀਜ਼ਾਂ ਦਿਮਾਗ ਦੇ ਵਿੱਚ ਰੱਖਣੀਆਂ ਪੈਂਦੀਆਂ। ਦੂਰੋਂ ਅਗਲੇ ਨੂੰ, ਅਗਲਾ ਪੁੱਛੇ, ਦੂਰੋਂ ਨੂੰ ਦੱਸ ਦੇ ਵੀ ਆਹ ਗੱਲ ਇਦਾਂ ਹੀ ਆ, ਇਦਾਂ, ਇੰਨਾ ਰੇਡੀਅਸ, ਇੰਨਾ ਇਹ, ਇੰਨਾ ਬੂਮ ਲੱਗਾ, ਇੰਨਾ ਫਲਾਨਾ ਢੀਂਗੜਾ। ਠੀਕ ਆ।
ਠੀਕ ਭਾਈ। ਇਹਦਾ ਲਾਸਟ ਬੂਮ ਬਾਈ ਮੀਟਰ ਆ ਨਾ ਇਹਦਾ, ਬਾਹਠ ਮੀਟਰ, ਬਾਹਠ ਤੇ ਨਾ ਮੀਟਰ ਦਾ ਲਾਸਟ ਚੌਂਹਠ ਤੇ ਲਾਸਟ ਠੀਕ ਆ ਚੌਂਹਠ।
ਚੱਲ। ਹਾਂ, ਬਾਹਠ ਨਹੀਂ, ਚੌਂਹਠ ਆ, ਚੌਂਹਠ ਮੀਟਰ, ਚੌਂਹਠ ਮੀਟਰ ਬੂਮ ਆਉਂਦਾ ਇਹਦਾ। ਚਲੋ ਵੀ ਆਪਾਂ ਨੂੰ ਹੋ ਗਈ ਛੁੱਟੀ ਤੇ ਇਹ ਕਾਲੇ ਮੂੰਹ ਵਾਲਾ ਜਾਣਦਾ। ਹੁਣ ਇਹ ਟਾਈਮ ਹੋਈ ਛੁੱਟੀ ਆਪਾਂ ਨੂੰ। ਸਵੇਰੇ ਮਿਲਾਂਗੇ ਤੁਹਾਨੂੰ। ਤੇ ਇੱਥੇ ਆਪਣਾ ਬਲੌਗ ਨਾ ਖਤਮ ਤੇ ਆਪਾਂ ਨੂੰ ਦੋ ਇਜਾਜ਼ਤ ਤੇ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਸਾਰੇ ਜਾਣੇ। ਧੰਨਵਾਦ, ਮਿਲਦੇ ਆ ਕੱਲ੍ਹ ਨੂੰ।